ਰਾਮ ਸਰੂਪ ਅਣਖੀ ਜੀ ਦਾ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਨਾਜਰ ਕਈ ਦਿਨਾਂ ਤੱਕ ਸੋਚਦਾ ਰਿਹਾ। ਇੱਕ ਗੱਲ ਉਹਦੇ ਦਿਮਾਗ ਦੇ ਖਾਨੇ ਵਿੱਚ ਨਹੀਂ ਵੜਦੀ ਸੀ ਕਿ ਗਿੰਦਰ ਦੀ ਬਹੂ ਹਰਨਾਮੀ ਉਹਦੇ ਘਰ ਆ ਕੇ ਕਿਵੇਂ ਵੱਸ ਸਕਦੀ ਹੈ। ਕਦੇ-ਕਦੇ ਉਹ ਇਸ ਗੱਲ ਨੂੰ ਬੜੀ ਹੀ ਗੰਭੀਰਤਾ ਵਿੱਚ ਲੈ ਜਾਂਦਾ ਤੇ ਸੁੰਨ ਜਿਹਾ ਹੋ ਕੇ ਆਪਣੇ ਮਨ ਦੇ ਪੰਛੀ ਨੂੰ ਖੁੱਲ੍ਹੇ ਆਕਾਸ਼ ਵਿੱਚ ਛੱਡ ਦਿੰਦਾ। ਉਹਦਾ ਤਾਂ ਜੀਵਨ ਹੀ ਪਲਟ ਸਕਦਾ ਹੈ ਜੇ ਹਰਨਾਮੀ ਵਰਗੀ ਤੀਵੀਂ ਉਹਦੇ ਘਰ ਆ ਵਸੇ। ਪਰ ਕਦੇ ਹਰਨਾਮੀ ਦੀਆਂ ਉਸ ਦਿਨ ਦੀਆਂ ਗੱਲਾਂ ਨੂੰ ਉਹਨੂੰ ਫੋਕੀਆਂ ਚਿਹੇਡਾਂ ਹੀ ਜਾਪਦੀਆਂ। ਅਜਿਹੇ ਅਹਿਸਾਸ ਵਿੱਚ ਉਹ ਉਹਨੂੰ ਮਨ ਹੀ ਮਨ ਗਾਲ੍ਹਾਂ ਕੱਢਣ ਲੱਗਦਾ, ਕੁੱਤੀ ਰੰਨ ਦਾ ਕੀ ਵਸਾਹ, ਐਵੇਂ ਬਕਦੀ ਹੋਣੀ ਐ। ਜਿਹਨੇ ਲਾਹ ਤੀ ਲੋਈ ਉਹਦਾ ਕੀ ਕਰੂਗਾ ਕੋਈ। ਜਿਹਨੂੰ ਵੀ ਜੋ ਮਰਜ਼ੀ ਕਹੀ ਜਾਵੇ, ਉਹਨੂੰ ਕੌਣ ਏ ਰੋਕਣ ਵਾਲਾ। ਉਹਨੂੰ ਹਰਨਾਮੀ ਦੀ ਜ਼ਿੰਦਗੀ ਉੱਤੇ ਤਰਸ ਆਉਂਦਾ, ਉਹਦੇ ਨਾਲ ਹਮਦਰਦੀ ਜਾਗਣ ਲੱਗਦੀ। ਉਹ ਸੋਚਦਾ, ਉਹਦਾ ਪਤੀ ਤਾਂ ਕਮਲਾ ਹੋਇਆ ਫਿਰਦਾ ਏ, ਘਰ-ਬਾਰ ਦੀ ਸੁਰਤ ਨਹੀਂ, ਹੋਰ ਉਹ ਕੀ ਕਰੇ ਵਿਚਾਰੀ। ਅਜਿਹੇ ਉੱਜੜੇ ਘਰ ਵਿੱਚ ਉਹਦਾ ਜੀਅ ਕਿਵੇਂ ਲੱਗੇ? ਉਹ ਦੂਜੇ ਬੰਦਿਆਂ ਦਾ ਆਸਰਾ ਨਾ ਤੱਕੇ ਤਾਂ ਕਿੱਧਰ ਜਾਵੇ? ਐਡੀ ਵੱਡੀ 1.5 ਮਣ ਦੀ ਦੇਹ ਨੂੰ ਕਿਵੇਂ ਤਾਂ ਸਮੇਟੇ ਹੀ। ਉਹ ਸੋਚਦਾ, ਚੱਜ ਦਾ ਕੋਈ ਪਤੀ ਤਾਂ ਉਹਦੇ ਲਈ ਸੁਫ਼ਨਾ ਬਣ ਕੇ ਹੀ ਰਹਿ ਗਿਆ ਹੈ। ਚੱਜ ਦੇ ਪਤੀ ਦਾ ਸੰਕਲਪ ਜਦੋਂ ਹੀ ਨਾਜਰ ਦੇ ਮਨ ਵਿੱਚ ਆਉਂਦਾ ਤਾਂ ਉਹ ਆਪਣੇ ਬਾਰੇ ਸੋਚਣ ਲੱਗਦਾ। ਉਹ ਸੋਚਦਾ, ਜੇ ਹਰਨਾਮੀ ਦਾ ਪਤੀ ਹੋਵਾਂ ਤਾਂ ਉਹਨੂੰ ਸੁਰਗ ਦੇ ਝੂਟੇ ਕਿਹੜਾ ਨਾ ਦਿਵਾ ਦੇਵਾਂ। ਇੱਕ ਵਾਰ ਤਾਂ ਹਰਨਾਮੀ ਰਾਜ ਕਰੇ ਰਾਜ। ਨਾਜਰ ਨੂੰ ਪਿੰਡ ਵਿੱਚ ਭੇਡਾਂ ਵਾਲਾ ਨਾਜਰ ਕਰਕੇ ਜਾਣਿਆ ਜਾਂਦਾ। ਉਹਨੂੰ ਭੇਡਾਂ ਵਾਲੇ ਹੀ ਆਖਦੇ। ਨਾਜਰ ਦਾ ਬਾਪ ਮੈਗਲ ਵੀ ਭੇਡਾਂ ਪਾਲਦਾ ਹੁੰਦਾ। ਮੈਗਲ ਦੇ ਦੋ ਮੁੰਡੇ ਸਨ, ਦੋਵੇਂ ਛੜੇ। ਵੱਡਾ ਖਜਾਨ ਪੁਲਿਸ ਵਿੱਚ ਭਰਤੀ ਹੋ ਗਿਆ ਸੀ, ਕਦੇ-ਕਦੇ ਪਿੰਡ ਆਉਂਦਾ। ਮੈਗਲ ਆਪ ਤਾਂ ਹੁਣ ਬੁੜ੍ਹਾ ਹੋ ਗਿਆ ਸੀ। ਨਾਜਰ ਹੀ ਭੇਡਾਂ ਦੇ ਇੱਜੜ ਨੂੰ ਸੰਭਾਲਦਾ। ਉਹਨਾਂ ਕੋਲ ਜ਼ਮੀਨ ਬਹੁਤੀ ਨਹੀਂ ਸੀ, ਮਸਾਂ 3-4 ਘੁੰਮਾਂ। ਜ਼ਮੀਨ ਥੋੜ੍ਹੀ ਹੋਣ ਕਰਕੇ ਹੀ ਖਜਾਨ ਨੂੰ ਸਾਕ ਨਹੀਂ ਹੋਇਆ ਸੀ ਤੇ ਹੁਣ ਨਾਜਰ ਵੀ ਲਗਭਗ ਐਵੇਂ ਰਹਿ ਗਿਆ ਸੀ। ਨਾਜਰ ਦੀ ਉਮਰ 30 ਸਾਲ ਤੋਂ ਉੱਤੇ ਸੀ। ਜੱਟ ਦੇ ਪੁੱਤ ਨੂੰ 20 ਸਾਲ ਦੇ ਨੇੜੇ-ਤੇੜੇ ਸਾਕ ਹੋ ਜਾਵੇ ਤਾਂ ਹੋ ਜਾਵੇ, ਨਹੀਂ ਤਾਂ ਫਿਰ ਛੜਾ ਹੀ ਰਹਿ ਜਾਂਦਾ ਹੈ। ਉਹਨਾਂ ਨੂੰ ਸਾਕ ਨਾ ਹੋਣ ਦਾ ਇੱਕ ਕਾਰਨ ਇਹ ਵੀ ਸੀ ਕਿ ਉਹ ਭੇਡਾਂ ਚਾਰਦੇ ਸਨ। ਭੇਡਾਂ ਰੱਖਣ ਵਾਲੇ ਨੂੰ ਪਿੰਡ ਵਿੱਚ ਨਿਖੇਧ ਗਿਣਿਆ ਜਾਂਦਾ। ਲੋਕ ਸਮਝਦੇ ਸਨ, ਭੇਡਾਂ-ਬੱਕਰੀਆਂ ਪਾਲਣਾ ਜੱਟਾਂ ਦੇ ਚੰਗੇ ਘਰਾਂ ਦਾ ਕੰਮ ਨਹੀਂ, ਇਹ ਕਿੱਤਾ ਤਾਂ ਚੂਹੜੇ-ਚਮਿਆਰਾਂ ਨੂੰ ਹੀ ਚੰਗਾ ਲੱਗਦਾ ਹੈ। ਪਿੰਡ ਤੋਂ ਬਾਹਰ-ਬਾਰ ਉਹਦਾ ਭੇਡਾਂ ਦਾ ਵਾੜਾ ਸੀ। ਮਿੱਟੀ ਦੀ ਭੜੀਹ ਪਾ ਕੇ ਬੇਰੀ ਦੇ ਕੰਡੇਦਾਰ ਝਾਫਿਆਂ ਦੀ ਉੱਚੀ-ਉੱਚੀ ਵਾੜ। ਵਾੜ ਉੱਤੋਂ ਦੀ ਕੋਈ ਪਸ਼ੂ ਟੱਪ ਕੇ ਅੰਦਰ ਵਾੜੇ ਵਿੱਚ ਨਹੀਂ ਜਾ ਸਕਦਾ ਸੀ। ਨਾਜਰ ਦੇ ਇੱਜੜ ਨੂੰ ਕਦੇ ਬਘਿਆੜ ਵੀ ਨਹੀਂ ਪਿਆ ਸੀ। ਵਾੜੇ ਦੇ ਇੱਕ ਪਾਸੇ ਤਿੰਨ ਕੰਧਾਂ ਦੀ ਕੱਚੀ ਇੱਟ ਦੀਆਂ ਕੱਢ ਕੇ ਤੇ ਉੱਤੇ ਸਰਕੜੇ ਦੇ ਕਾਨਿਆਂ ਦੀ ਮਜ਼ਬੂਤ ਕੱਲੀ ਬੰਨ੍ਹੀ ਹੋਈ ਸੀ। ਬਾਰ ਉੱਤੇ ਲੱਕੜ ਦਾ ਇੱਕ ਤਖ਼ਤਾ ਲੱਗਿਆ ਹੋਇਆ, ਜਿੰਦਾ-ਕੁੰਡਾ ਲੱਗਦਾ। ਨਾਜਰ ਦੇ ਯਾਰ-ਬੇਲੀ ਕਦੇ-ਕਦੇ ਘਰ ਦੀ ਕੱਢੀ ਸ਼ਰਾਬ ਇਸ ਕੁੱਲੀ ਵਿੱਚ ਬੈਠ ਕੇ ਪੀਂਦੇ। ਕੁੱਲੀ ਖਾਸੀ ਲੰਬੀ-ਚੌੜੀ ਸੀ। ਕਦੇ-ਕਦੇ ਉਹ ਬੱਕਰਾ ਵੀ ਵੱਢ ਲੈਂਦੇ ਤੇ ਖਲਪਾੜਾਂ ਦੀ ਤੇਜ਼ ਅੱਗ ਉੱਤੇ ਮਾਸ ਰਿੰਨ੍ਹਦੇ। ਜੰਗੀਰਾ ਪੂਰੀ ਸੇਵਾ ਕਰਦਾ। ਉਹਨੂੰ ਮੁਫ਼ਤ ਦੀ ਸ਼ਰਾਬ ਪੀਣ ਨੂੰ ਮਿਲ ਜਾਂਦੀ ਤੇ ਰੱਜਵਾਂ ਮਾਸ।
ਜੰਗੀਰਾ ਨਾਈਆਂ ਦਾ ਮੁੰਡਾ ਸੀ। ਉਹਦਾ ਪਿਓ ਮਰਿਆ ਹੋਇਆ ਸੀ, ਮਾਂ ਜਿਉਂਦੀ ਸੀ। ਲੋਕਾਂ ਦੇ ਘਰ ਦਾ ਗੋਲਾ ਧੰਦਾ ਕਰਦੀ। ਸਿਰ ਗੁੰਦਣ ਦਾ ਕੰਮ। ਵਿਆਹਾਂ ਤੇ ਮਰਨਿਆਂ 'ਤੇ ਮਾਂ ਨਾਲ ਜੰਗੀਰਾ ਦੇ ਭਾਂਡੇ ਮਾਂਜਣ ਜਾਂਦਾ। ਉਹ ਪਿੰਡ ਵਿੱਚ ਸੱਦੇ ਦੇਣ ਦਾ ਕੰਮ ਕਰਦੀ। ਉਹ ਦੂਰ ਨੇੜੇ ਦੇ ਪਿੰਡਾਂ ਵਿੱਚ ਵਿਆਹ ਦੀਆਂ ਗੰਢਾਂ ਤੇ ਮੌਤ ਦੀਆਂ ਸੁਣਾਉਣੀਆਂ ਦੇ ਕੇ ਆਉਂਦਾ। ਖੇਤਾਂ ਵਿੱਚ ਜੱਟਾਂ ਨਾਲ ਕੰਮ ਕਰਵਾਉਣ ਚਲਿਆ ਜਾਂਦਾ, ਦਾਣੇ ਲੈ ਜਾਂਦਾ ਜਾਂ ਹਰੇ ਕੱਖ। ਉਹਨਾਂ ਦੇ ਘਰ ਵਿੱਚ ਮੈਂਸ ਵੀ ਰੱਖੀ ਹੋਈ ਸੀ। ਨਾਈਆਂ ਦਾ ਇਹ ਚੰਗਾ ਘਰ ਸੀ। ਜੰਗੀਰਾ ਮੰਗਿਆ ਹੋਇਆ ਸੀ, ਪਰ ਅਜੇ ਵਿਆਹ ਨਹੀਂ ਹੋਇਆ ਸੀ। ਉਹਨਾਂ ਦੇ ਘਰ ਸ਼ਾਮ ਨੂੰ ਵੀ ਰੋਟੀ ਪੱਕਦੀ, ਜਦੋਂ ਕਿ ਜੱਟਾਂ ਦੇ ਚੰਗੇ-ਚੰਗੇ ਘਰਾਂ ਵਿੱਚ ਗਰਮੀਆਂ ਵਿੱਚ ਮੱਕੀ ਦਾ ਦਲੀਆ ਬਣਦਾ ਤੇ ਖੱਟੀ ਲੱਸੀ ਨਾਲ ਖਾਧਾ ਜਾਂਦਾ। ਸਰਦੀਆਂ ਵਿੱਚ ਮੋਠ ਬਾਜਰੇ ਦੀ ਖਿਚੜੀ ਤੇ ਨਾਲ ਖੱਟੀ ਲੱਸੀ। ਕਈ ਘਰ ਖੱਟੀ ਲੱਸੀ ਵਿੱਚ ਮੈਂਹ ਦੇ ਦੁੱਧ ਦੀਆਂ ਧਾਰਾਂ ਮਾਰ ਕੇ ਤਿਉੜ ਬਣਾ ਲੈਂਦੇ। ਤਿਉੜ ਨਾਲ ਖਾਧਾ ਮੱਕੀ ਦਾ ਅੰਨ ਜਾਂ ਮੋਠ ਬਾਜਰੇ ਦੀ ਖਿਚੜੀ ਨੂੰ ਸ਼ੱਤੀ ਪਦਾਰਥ ਗਿਣਦੇ। ਆਥਣ ਵੇਲੇ ਰੋਟੀ ਤਾਂ ਵੱਡੇ ਘਰਾਂ ਵਿੱਚ ਹੀ ਪੱਕਦੀ। ਸਿਆਲਾਂ ਵਿੱਚ ਮੱਕੀ ਜਾਂ ਬਾਜਰੇ ਦੀ ਰੋਟੀ ਤੇ ਹਾੜ੍ਹਾਂ ਵਿੱਚ ਕਣਕ ਪਕਾਈ ਜਾਂਦੀ। ਛੋਟੇ ਘਰਾਂ ਵਿੱਚ ਸਵੇਰ ਵੇਲੇ ਜੌਂ ਛੋਲਿਆਂ ਦੀਆਂ ਰੋਟੀਆਂ ਪੱਕਦੀਆਂ, ਬਰੇੜੇ ਦੀਆਂ ਰੋਟੀਆਂ। ਨਾਜਰ ਦੇ ਬਾੜੇ ਵਿੱਚ ਇੱਕ ਰਾਤ ਭਾਈ ਰੂਪੇ ਵਾਲਾ ਕੀਚਰ ਓਪਰੀ ਔਰਤ ਵੀ ਲੈ ਕੇ ਆਇਆ ਸੀ। ਉਸ ਰਾਤ ਤਾਂ ਪੂਰੀ ਸ਼ਰਾਬ ਉੱਡੀ ਤੇ ਬੱਕਰਾ ਬਣਿਆ। ਕੀਚਰ ਇਲਾਕੇ ਦਾ ਪੂਰਾ ਬਦਮਾਸ਼ ਸੀ। ਉਹਦਾ ਕੰਮ ਸੀ ਤੀਵੀਆਂ ਕੱਢ ਕੇ ਲਿਆਉਣਾ ਤੇ ਚੰਗਾ ਨਾਵਾਂ ਲੈ ਕੇ ਅਗਾਂਹ ਥੁੜੇ ਟੁੱਟੇ ਲੋਕਾਂ ਕੋਲ ਵੇਚ ਦੇਣਾ। ਪਿੰਡ-ਪਿੰਡ ਉਹਦੀਆਂ ਠੋਹੀਆਂ ਸਨ। ਪਿੰਡਾਂ ਦੇ ਆਦੀ ਛੜੇ ਕੀਚਰ ਨੂੰ ਉਡੀਕਦੇ ਰਹਿੰਦੇ। ਨਾਜਰ ਨੂੰ ਹਰਨਾਮੀ ਨਾਲ ਅਰਜਨ ਦੇ ਸੰਬੰਧਾਂ ਦਾ ਪਤਾ ਸੀ। ਹੁਣ ਤਾਂ ਸਾਰਾ ਪਿੰਡ ਇਸ ਗੱਲ ਨੂੰ ਜਾਣਦਾ ਸੀ। ਅਰਜਨ ਦੀ ਭਰਜਾਈ ਬੰਤੋ ਰੋ ਪਿੱਟ ਕੇ ਤੇ ਹੰਭ ਕੇ ਬੈਠ ਗਈ ਸੀ। ਹੁਣ ਉਹਦਾ ਕੋਈ ਜ਼ੋਰ ਨਹੀਂ ਚੱਲਦਾ ਸੀ। ਅਰਜਨ ਉਹਦੇ ਹੱਥਾਂ ਵਿੱਚੋਂ ਨਿਕਲ ਚੁੱਕਿਆ ਸੀ। ਝੰਡੇ ਦੇ ਮਨ ਉੱਤੇ ਕੋਈ ਅਸਰ ਨਹੀਂ ਸੀ, ਪਰ ਅੰਦਰੋਂ ਉਹ ਖੁਸ਼ ਜ਼ਰੂਰ ਸੀ ਕਿ ਅਰਜਨ ਕਿਹਰੇ ਦੀ ਨੂੰਹ ਵਿੱਚ ਉਲਝਿਆ ਰਹਿੰਦਾ ਹੈ। ਚੰਗਾ ਹੈ ਘਰ ਨਹੀਂ ਆਉਂਦਾ ਤੇ ਘਰ ਨੂੰ ਖ਼ਰਾਬ ਨਹੀਂ ਕਰਦਾ। ਹੁਣ ਤਾਂ ਦਾਰੂ-ਦੁੱਪਾ ਵੀ ਉਹ ਹਰਨਾਮੀ ਦੇ ਸਿਰੋਂ ਹੀ ਪੀਂਦਾ ਸੀ। ਉਹਨੂੰ ਡਰਾ-ਧਮਕਾ ਛੱਡਦਾ। ਉਹਨੇ ਦੋ ਵਾਰੀ ਹਰਨਾਮੀ ਨੂੰ ਕੁੱਟ ਵੀ ਦਿੱਤਾ ਸੀ, ਪਰ ਕੁਝ ਦਿਨਾਂ ਬਾਅਦ ਹੀ ਉਹ ਉਹੋ ਜਿਹੀ ਹੋ ਜਾਂਦੀ ਸੀ। ਹਰਨਾਮੀ ਹੁਣ ਵਾਹੀ ਵੀ ਨਹੀਂ ਕਰਵਾਉਂਦੀ ਸੀ। ਘਰ ਵਿੱਚ ਇੱਕ ਮੈਂਸ ਪਹਿਲਾਂ ਵਾਂਗ ਹੀ ਕਾਇਮ ਸੀ। 7 ਘੁਮਾਂ ਜ਼ਮੀਨ ਉਹ ਠੇਕੇ ਉੱਤੇ ਦੇ ਦਿੰਦੀ। ਇੱਕ ਘੁਮਾਂ ਵਿੱਚ ਠੇਕੇ ਵਾਲਿਆਂ ਤੋਂ ਹਰਾ ਬਿਜਵਾ ਲੈਂਦੀ। ਇੱਕ ਕਿਆਰਾ ਚਾਰਾ, ਇੱਕ ਕਿਆਰਾ ਮੱਕੀ, ਦੋ ਕਿਆਰੇ ਚਰੀ ਦੇ। ਤੂੜੀ ਵੀ ਠੇਕੇ ਵਾਲਿਆਂ ਤੋਂ ਲੈਣੀ ਕਰ ਲੈਂਦੀ। ਇੱਕ ਮੈਂਸ ਤੋਂ ਇਹ ਸਭ ਕੁਝ ਮੁੱਕਦਾ ਨਹੀਂ ਸੀ। ਨਾਜਰ ਇੱਕ ਦਿਨ ਹਰਨਾਮੀ ਦੇ ਘਰੇ ਗਿਆ। ਸਿਆਲਾਂ ਦੀ ਰੁੱਤ ਸੀ। ਮਿੱਠੀ-ਮਿੱਠੀ ਠੰਢ ਅਜੇ ਪੈਣ ਹੀ ਲੱਗੀ ਸੀ। ਦੁਪਹਿਰ ਦਾ ਵੇਲਾ ਸੀ, ਕੱਤੇ ਦਾ ਮਹੀਨਾ। ਬਹੁਤੇ ਲੋਕ ਖੇਤਾਂ ਵਿੱਚ ਸਨ। ਘਰਾਂ ਵਿੱਚ ਤਾਂ ਵਿਹਲੇ ਬੰਦੇ ਸਨ ਜਾਂ ਫਿਰ ਬੁੱਢੇ-ਬੁੱਢੀਆਂ ਤੇ ਬਿਮਾਰ ਲੋਕ। ਇਸ ਰੁੱਤ ਵਿੱਚ ਖੇਤੀ ਕਰਨ ਵਾਲੇ ਲੋਕਾਂ ਨੂੰ ਇੰਨਾ ਕੰਮ ਹੁੰਦਾ ਹੈ ਕਿ ਮਰਨ ਦੀ ਵਿਹਲ ਨਹੀਂ ਮਿਲਦੀ। ਪੰਜਾਬ ਦੇ ਪਿੰਡਾਂ ਵਿੱਚ ਆਮ ਕਹਾਵਤ ਹੈ ਕਿ ਕੱਤੇ ਦੇ ਮਹੀਨੇ ਕਿਸੇ ਜੱਟ ਦੀ ਮਾਂ ਮਰ ਗਈ। ਉਹਨੇ ਬੁੜ੍ਹੀ ਦੀ ਲੋਥ ਨੂੰ ਭੜੋਲੇ ਵਿੱਚ ਪਾ ਕੇ ਰੱਖ ਲਿਆ। ਅਖੇ ਅਜੇ ਨਹੀਂ ਫੂਕੀ ਜਾਂਦੀ, ਵਿਹਲ ਮਿਲੀ ਤੋਂ ਫੂਕਾਂਗੇ।
ਹਰਨਾਮੀ ਰੋਟੀ ਖਾ ਕੇ ਹਟੀ ਸੀ ਤੇ ਹੁਣ ਭਾਂਡੇ ਮਾਂਜ ਰਹੀ ਸੀ। ਦਾਲ ਵਾਲਾ ਤਪਲਾ ਧੋ ਕੇ ਧੁੱਪੇ ਰੱਖ ਦਿੱਤਾ ਸੀ। ਗਿੰਦਰ ਘਰ ਨਹੀਂ ਸੀ। ਨਾਜ਼ਰ ਨੇ ਜਾਂਦੇ ਹੀ ਹਰਨਾਮੀ ਨੂੰ ਫ਼ਤਿਹ ਬੁਲਾਈ, "ਭਾਬੀ ਸਾਹਬ ਜੀ, ਸਤਿ ਸ੍ਰੀ ਅਕਾਲ। ਤਕੜੀ ਐਂ?"
ਆਹੋ। ਆ ਜਾ, ਬਹਿ ਜਾ, ਰੋਟੀ ਖਾਏਂਗਾ? ਹਰਨਾਮੀ ਨੇ ਬਾਟੀ ਵਿੱਚ ਹੱਥ ਫੇਰਨਾ ਛੱਡ ਦਿੱਤਾ। ਬੱਸ ਰੋਟੀ ਤਾਂ ਕਦੋਂ ਦੀ ਖਾਈ ਫਿਰਦਾਂ ਮੈਂ। ਚੰਗਾ ਪੀੜ੍ਹੀ ਲੈ ਲੈ, ਬੈਠ, ਚਾਹ ਕਰਦੇ ਆਂ। ਉਹ ਪੀੜ੍ਹੀ ਲੈ ਕੇ ਉਹਦੇ ਕੋਲ ਹੀ ਬੈਠ ਗਿਆ। ਪੁੱਛਿਆ, ਗਿੰਦਰ ਕਿੱਧਰ ਗਿਆ? ਕੋਈ ਪਤਾ ਨਹੀਂ, 4 ਦਿਨ ਹੋ ਗਏ, ਪਤਾ ਨਹੀਂ ਮਰ ਗਿਆ, ਪਤਾ ਨਹੀਂ ਹੈਗਾ। ਮਰ ਗਿਆ ਹੁੰਦਾ ਤਾਂ ਪਤਾ ਨਾ ਲੱਗਦਾ? ਡੇਰੇ ਬੈਠਾ ਹੋਣਾ ਏ, ਘਰ ਤਾਂ ਉਹ ਐਵੇਂ ਨਾ ਆਵੇ, ਕੀ ਰੇਜ ਐ? ਹਰਨਾਮੀ ਨੇ ਬੁੱਲ੍ਹ ਕੱਢੇ। ਇੱਕ ਗੱਲ ਪੁੱਛਾਂ ਤੈਨੂੰ? ਨਾਜ਼ਰ ਉਹਦੇ ਵੱਲ ਪੂਰਾ ਬੁੱਕਿਆ ਹੋਇਆ ਸੀ। ਪੁੱਛ, ਜਿੰਨੀਆਂ ਮਰਜ਼ੀ ਪੁੱਛ, ਇੱਕ ਕਿਉਂ? ਓਦਣ ਮੈਂ ਆਇਆ ਸੀ ਨਾ ਘਰੇ, ਤੂੰ ਉਹ ਗੱਲਾਂ ਸੱਚੇ ਦਿਲੋਂ ਆਖੀਆਂ ਸੀ? ਕਿਹੜੀਆਂ? ਮੇਰੇ ਤਾਂ ਹੁਣ ਯਾਦ ਨਹੀਂ। ਅਖੇ ਰੰਨ ਤਾਂ ਤੇਰੀ ਬਣ ਜਾਂਨੀ ਆਂ, ਲਵਾ ਗੂਠਾ, ਵਸਾ ਮੈਨੂੰ ਆਪਦੇ। ਆ ਗਿਆ ਯਾਦ? ਅੱਛਿਆਂ ਅੱਛਿਆਂ, ਹਾਂ ਸੱਚੇ ਦਿਲੋਂ ਆਖਦੀ ਸੀ। ਦੇਖੀਂ ਨਾ, ਹੁਣ ਵੀ ਦੱਸ ਲੈ, ਕੀ ਸਲਾਹ ਏ ਤੇਰੀ? ਨਾਜ਼ਰ ਫਿਰ ਸਿਰ ਫੜ ਕੇ ਬੈਠ ਗਿਆ। ਅਗਲੇ ਪਲ ਕਹਿੰਦਾ, ਨਾ, ਸਭ ਝੂਠ। ਮੇਰੇ ਕਦੋਂ ਜਾਨੀ ਐਂ ਤੂੰ? ਕਿਉਂ? ਝੰਡੇ ਕਾ ਅਰਜਨ ਕਿਵੇਂ ਛੱਡ ਦੂੰ ਤੈਨੂੰ? ਸੱਚੀ ਆਖਦਾਂ, ਗੁੱਸਾ ਤਾਂ ਕਰੀਂ ਨਾ, ਕੁੱਲ ਜਹਾਨ ਨੂੰ ਮਾਲੂਮ ਐ। ਦੇਖੀਂ ਨਾ, ਮੈਂ ਕਿਹੜਾ ਮੁੱਕਰਦੀ ਆਂ, ਠੀਕ ਈ ਆਖਦਾ ਏਂ ਤੂੰ। ਪਰ ਉਹ ਤਾਂ ਚੰਮ ਦਾ ਭਾਈਵਾਲ ਐ, ਜਿੰਨਾ ਮਰਜ਼ੀ ਲਾਹ ਲੈ। ਮੈਂ ਸਮਝਿਆ ਨਹੀਂ। ਉਹ ਘਰ ਤਾਂ ਨਹੀਂ ਵਸਾ ਸਕਦਾ ਮੈਨੂੰ? ਦੇਖੀਂ ਨਾ, ਫਿਰ ਕੀ ਆਸਰਾ ਉਸਦਾ? ਕਿਉਂ, ਹੁਣ ਕੋਈ ਕਸਰ ਐ ਘਰ ਵਸਾਉਣ ਆਲੀ? ਗੁੱਸਾ ਨਾ ਕਰੀਂ, ਉਹ ਤਾਂ ਰਹਿੰਦਾ ਈ ਤੇਰੇ ਘਰ ਐ, ਮੈਂ ਤਾਂ ਡਰਦਾਂ, ਕਿਧਰੋਂ ਹੁਣੇ ਵੀ ਨਾ ਆ ਜੇ। ਜੇ ਐਨਾ ਡਰ ਐ ਤਾਂ ਆਇਆ ਕਾਹਨੂੰ ਏਂ ਇੱਥੇ? ਬੱਸ ਮੈਂ ਤਾਂ ਤੇਰੇ ਬੋਲਾਂ ਦਾ ਬੰਨ੍ਹਿਆ ਆ ਗਿਆ। ਮੈਂ ਤਾਂ ਐਨੇ ਦਿਨ ਇਹੀ ਚਿਤਵਣੀ ਲਾਈ ਰੱਖੀ ਐ ਮਨ ਨੂੰ ਬਈ ਹਰਨਾਮੀ ਸੱਚ ਕਹਿੰਦੀ ਐ ਜਾਂ ਝੂਠ। ਸੱਚ ਤਾਂ ਮੈਨੂੰ ਆਇਆ ਸੀ, ਪਰ ਪਤਾ ਨਹੀਂ ਕਿਉਂ ਮੈਂ ਤਾਂ ਕਸਰ ਜਿਹੀ ਆਲਿਆਂ ਵਾਂਗੂੰ ਆ ਗਿਆ ਅੱਜ ਤੇਰੇ ਕੋਲ। ਆ ਗਿਆ ਤਾਂ ਕਰ ਹਿੰਮਤ। ਦੇਖੀਂ ਨਾ, ਦਿਖਾ ਸੁਰਮਗਤੀ। ਤਕੜੇ ਬੰਦੇ ਨਾਲ ਮੱਥਾ ਲਾਉਣਾ ਔਖਾ ਏ ਭਾਈ। ਊਂ ਜੇ ਤੂੰ ਕਹੇਂ ਆਪਦੇ ਮੂੰਹੋਂ ਤਾਂ ਦੇਖ ਲੈਂਨੇ ਆਂ। ਹੂੰ। ਦੇਖੀਂ ਨਾ, ਮੈਂ ਤਾਂ ਉਹਦੇ ਘਰ ਜਾਣ ਨੂੰ ਵੀ ਤਿਆਰ ਸੀ ਚੰਦਰੇ ਦੇ, ਪਰ ਉਹ ਮੰਨੇ ਵੀ। ਕਹਿੰਦਾ ਘਰੇ ਨਹੀਂ ਮੈਂ ਤੈਨੂੰ ਵਸਾ ਸਕਦਾ, ਬੱਸ ਏਸ ਤਰ੍ਹਾਂ ਆਉਣ ਜਾਣ ਈ ਠੀਕ ਐ। ਤੂੰ ਸਿਆਣਾ ਏਂ, ਏਸ ਆਉਣ ਜਾਣ 'ਚ ਕੀ ਧਰਿਆ ਪਿਆ। ਇਹ ਤਾਂ ਓਨਾ ਚਿਰ ਈ ਐ ਜਿੰਨਾ ਚਿਰ ਦੇਹ ਕਾਇਮ ਐ, ਫਿਰ ਕੌਣ ਸਿਆਣਦੈ ਕਿਸੇ ਨੂੰ। ਨਾ ਉਹ ਚਾਹੁੰਦਾ ਕਿਉਂ ਨਹੀਂ ਤੈਨੂੰ ਲੈ ਕੇ ਜਾਣ ਨੂੰ? ਉਹ ਵੀ ਕੀ ਕਰੇ, ਭਰਾ ਭਰਜਾਈ ਨਹੀਂ ਚਾਹੁੰਦੇ ਬਈ ਉਹਦੇ ਘਰ ਕੋਈ ਤੀਵੀਂ ਆਵੇ। 10 ਘੁਮਾਂ ਜ਼ਮੀਨ ਦਾ ਹੱਕੀ ਐ ਅਰਜਨ। ਦੇਖੀਂ ਨਾ, ਡਰਦੇ ਐ ਤੀਵੀਂ ਆ ਗਈ ਤਾਂ ਜਵਾਕ ਵੀ ਜੰਮੂ। ਬੱਸ ਉਹਨੂੰ ਤਾਂ ਲੰਡੇ ਚੌਰ 'ਤੇ ਰੱਖ ਕੇ ਰਾਜ਼ੀ ਨੇ ਉਹਦੇ ਭਰਾ ਭਰਜਾਈ। ਤਾਂ ਫਿਰ ਛੱਡ ਖਹਿੜਾ ਸਾਲੇ ਬਲਟ ਜਿਹੇ ਦਾ, ਕੀ ਲੈਣਾ ਤੈਂ ਉਹਤੋਂ? ਨਾਜ਼ਰ ਨੇ ਸੁਝਾਅ ਦਿੱਤਾ। ਮੈਂ ਤਾਂ ਛੱਡ ਦਿੰਨੀ ਆਂ, ਉਹਦਾ ਕੀ ਪਤਾ ਛੱਡੂ ਜਾਂ ਨਹੀਂ। ਬੁਰਿਆਰ ਬਹੁਤ ਐ, ਟੁੱਟ ਜਾਣਾ। ਡਰਾ ਧਮਕਾ ਕੇ ਰੱਖਦੈ ਮੈਨੂੰ। ਅਖੇ ਹੋਰ ਕਿਸੇ ਨਾਲ ਗੱਲ ਕੀਤੀ ਐ ਤਾਂ ਲੱਤਾਂ ਵੱਢ ਦੂੰ, ਜਿਵੇਂ ਮੈਂ ਉਹਦੀ ਖਰੀਦੀ ਹੋਈ ਹੋਵਾਂ। ਦੇਖ ਲੈ।
ਤੂੰ ਵਚਨ ਦੇ, ਉਹਦੀ ਹੈਂਕੜੀ ਨੂੰ ਤਾਂ ਅਸੀਂ ਦੇਖ ਲਾਂਗੇ। ਤੂੰ ਸਿੱਧੀ ਚਾਹੀਦੀ ਐਂ। ਮੈਂ ਤਾਂ ਜਮਾਂ ਸਿੱਧੀ ਆਂ। ਮੈਨੂੰ ਤਾਂ ਉਹ ਬੰਦਾ ਚਾਹੀਦੈ ਜਿਹੜਾ ਮੈਨੂੰ ਘਰੇ ਵਸਾਵੇ। ਅਰਜਨ ਤਾਂ ਕੁੱਤਾ ਏ, ਬੱਸ ਮਾਸ ਚੂੰਡਣ ਜਾਣਦਾ ਏ। ਮੈਂ ਘਰ ਵੀ ਸਾਰਾ ਖਵਾ ਤਾ ਉਹਨੂੰ, ਸਾਰਾ ਘਿਓ ਉਹਦੇ ਢਿੱਡ 'ਚ ਗਿਆ। ਦਾਰੂ ਨੂੰ ਪੈਸੇ ਮੰਗੂੰ ਤਾਂ ਕਦੇ ਜਵਾਬ ਨਹੀਂ ਦਿੱਤਾ, ਚਾਹੇ ਔਖੀ ਹੋਵਾਂ, ਚਾਹੇ ਸੁਖਾਲੀ ਹੋਵਾਂ। ਨਾਜ਼ਰ ਪੀੜ੍ਹੀ ਉੱਤੇ ਉੱਥੇ ਬੈਠਾ ਇੱਕ ਡੱਕਾ ਚੁੱਕ ਕੇ ਹੱਥਾਂ ਵਿੱਚ ਪੂਣੀ ਵੱਟਣ ਵਾਂਗ ਘੁਮਾਉਂਦਾ ਰਿਹਾ। ਭਾਂਡੇ ਮਾਂਜਣ ਪਿੱਛੋਂ ਹਰਨਾਮੀ ਨੇ ਚਾਹ ਧਰ ਲਈ। ਦੋ ਬਾਟੀਆਂ ਵਿੱਚ ਚਾਹ ਪਾ ਕੇ ਉਹ ਪੀ ਰਹੇ ਸਨ ਕਿ ਖੇਤੋਂ ਪਾਲੀ ਕੱਖਾਂ ਦੀ ਭਰੀ ਲੈ ਕੇ ਆ ਗਿਆ। ਉਹਨੇ ਭਰੀ ਸੁੱਟੀ ਤੇ ਇੱਟ ਉੱਤੇ ਬੈਠ ਕੇ ਆਪਣੀ ਗਰਦਨ ਸਹਿਲਾਉਣ ਲੱਗਿਆ। ਫਿਰ ਪੱਗ ਉਤਾਰ ਲਈ, ਸਿਰ ਉੱਤੇ ਹੱਥ ਫੇਰਿਆ ਤੇ ਪੱਗ ਦੇ ਵਲ ਜਿਹੇ ਕੱਢ ਕੇ ਉਹਨੂੰ ਦੁਬਾਰਾ ਲੜਾਂ ਨੂੰ ਚਿਣ-ਚਿਣ ਕੇ ਬੰਨ੍ਹਣ ਲੱਗਿਆ, ਜਿਵੇਂ ਸੋਚ ਰਿਹਾ ਹੋਵੇ ਤੇ ਹੈਰਾਨ ਹੁੰਦਾ ਹੋਵੇ ਕਿ ਅੱਜ ਅਰਜਨ ਦੀ ਥਾਂ ਇਹ ਨਵਾਂ ਬੰਦਾ ਨਾਜ਼ਰ ਕਿਵੇਂ ਉਸ ਘਰ ਵਿੱਚ ਧਰਨਾ ਦੇਈ ਬੈਠਾ ਹੈ। ਹਰਨਾਮੀ ਨੇ ਪਤੀਲੇ ਦੀ ਬਚੀ ਪਈ ਥੋੜ੍ਹੀ ਜਿਹੀ ਚਾਹ ਇੱਕ ਭਲਾ ਤੌੜੀ ਦਾ ਦੁੱਧ ਪਾਇਆ ਤੇ ਬਾਟੀ ਭਰ ਕੇ ਪਾਲੀ ਨੂੰ ਫੜਾ ਦਿੱਤੀ। ਉਹਦੇ ਨਾਲ ਖੇਤ ਦੀਆਂ ਗੱਲਾਂ ਕਰਨ ਲੱਗੀ। ਘਰੋਂ ਬਾਹਰ ਜਾਂਦਾ ਨਾਜ਼ਰ ਪਾਲੀ ਨੂੰ ਕਹਿੰਦਾ, "ਭਰੀ ਤਾਂ ਕੁਛ ਨਹੀਂ ਓਏ ਛੋਟਿਆ, ਕੁਛ ਤਾਂ ਕੱਖ ਪਾ ਲਿਆਇਆ ਕਰ। ਐਨੇ ਕੁ ਕੱਖਾਂ ਨਾਲ ਕੀ ਹੁੰਦਾ ਹੋਊ ਮੈਸ ਨੂੰ?" ਪਾਲੀ ਬੋਲਿਆ, "ਹੋਰ ਫਿਰ ਜਿੰਨੀ ਕੁ ਚੱਕੀ ਜਾਂਦੀ ਐ ਲੈ ਆਉਨਾਂ, ਏਦੂੰ ਬਹੁਤੀ ਚੱਕੀ ਨਹੀਂ ਜਾਂਦੀ ਮੈਥੋਂ।" ਹਰਨਾਮੀ ਪਾਲੀ ਦੀ ਗੱਲ ਉੱਤੇ ਨਿੱਕਾ-ਨਿੱਕਾ ਹੱਸਣ ਲੱਗੀ। ਨਾਜ਼ਰ ਵੀ ਹੱਸਦਾ-ਹੱਸਦਾ ਚਲਿਆ ਗਿਆ। ਅਰਜਨ ਨੂੰ ਪਤਾ ਨਹੀਂ ਕਿੱਥੋਂ ਸੋਹ ਆ ਗਈ ਕਿ ਨਾਜ਼ਰ ਹਰਨਾਮੀ ਕੋਲ ਗਿਆ ਸੀ। ਖਾਸਾ ਚਿਰ ਬੈਠਾ ਗੱਲਾਂ ਕਰਦਾ ਰਿਹਾ। ਉਹ ਦੂਜੇ ਦਿਨ ਹੀ ਹਰਨਾਮੀ ਦੇ ਪਾਲੀ ਨੂੰ ਫੜ ਕੇ ਬੈਠ ਗਿਆ। ਪਾਲੀ ਸਵੇਰੇ-ਸਵੇਰੇ ਖੇਤ ਨੂੰ ਕੱਖ ਲੈਣ ਜਾ ਰਿਹਾ ਸੀ। ਉਹ ਪਹੇ ਵਿੱਚ ਟੱਕਰ ਗਏ ਸਨ। ਅਰਜਨ ਨੇ ਪਾਲੀ ਦੀ ਬਾਂਹ ਫੜੀ ਤੇ ਉਹਨੂੰ ਪਹੇ ਦੀ ਭੀੜੀ ਟਪਾ ਕੇ ਖੇਤ ਵਿੱਚ ਟਾਹਲੀ ਥੱਲੇ ਲੈ ਗਿਆ। ਉਹ ਤੋਂ ਉਧਰਿਆ-ਉਧਰਿਆ ਕੇ ਗੱਲਾਂ ਪੁੱਛਣ ਲੱਗਿਆ, "ਕੱਲ੍ਹ ਉਹ ਕਦੋਂ ਆਇਆ ਸੀ ਘਰ?" "ਇਹ ਤਾਂ ਪਤਾ ਨਹੀਂ, ਮੈਂ ਜਦੋਂ ਕੱਖਾਂ ਦੀ ਭਰੀ ਲੈ ਕੇ ਗਿਆ ਉਹ ਘਰੇ ਬੈਠਾ ਸੀ।" "ਹਰਨਾਮੀ ਤੇ ਨਾਜ਼ਰ ਕੀ ਗੱਲਾਂ ਕਰੀ ਜਾਂਦੇ ਸੀ ਜਦੋਂ ਤੂੰ ਗਿਆ?" "ਜਦੋਂ ਮੈਂ ਭਰੀ ਸਿੱਟੀ ਨਾ, ਉਹ ਚਾਹ ਪੀ ਜਾਂਦੇ ਸੀ। ਗੱਲ ਕਰਦੇ ਤਾਂ ਕੋਈ ਦੀਂਹਦੇ ਨਹੀਂ ਸੀ, ਚੁੱਪ ਜਿਹੇ ਬੈਠੇ ਸੀ।" "ਫਿਰ ਉਹ ਗਿਆ ਕਦੋਂ?" "ਉਦੋਂ ਈ ਵਗ ਗਿਆ। ਮੈਨੂੰ ਵੀ ਚਾਹ ਦੇ ਤੀ ਹਰਨਾਮੀ ਨੇ। ਮੈਂ ਬਾਟੀ ਮੂੰਹ ਨੂੰ ਲਾਈ ਹੀ ਸੀ। ਮੈਨੂੰ ਕਹਿੰਦਾ ਅਖੇ ਭਰੀ ਤਾਂ ਕੁਛ ਨਹੀਂ ਓਏ ਛੋਟਿਆ, ਐਨਾ ਕੁ ਕੱਖਾਂ ਨਾਲ ਕੀ ਹੁੰਦਾ ਹੋਊ। ਫਿਰ ਤੈਂ ਕੀ ਆਖਿਆ?" "ਮੈਂ ਆਖਿਆ ਜਿੰਨੀ ਕੁ ਚੱਕੀ ਜਾਂਦੀ ਐ ਲੈ ਆਉਨਾਂ। ਫਿਰ ਨਹੀਂ ਬੋਲਿਆ, ਹੱਸਦਾ-ਹੱਸਦਾ ਵਗ ਗਿਆ।" "ਪਹਿਲਾਂ ਵੀ ਕਦੇ ਆਇਆ ਏ ਘਰੇ?" "ਨਾ, ਪਹਿਲਾਂ ਤਾਂ ਕਦੇ ਮੈਂ ਦੇਖਿਆ ਨਹੀਂ ਉਹਨੂੰ। ਖਾਸਾ ਚਿਰ ਹੋ ਗਿਆ, ਇੱਕ ਵਾਰੀ ਗਿੰਦਰ ਨੂੰ ਘਰ ਛੱਡਣ ਆਇਆ ਸੀ।" "ਕਿਉਂ, ਕੀ ਹੋ ਗਿਆ ਸੀ ਗਿੰਦਰ ਨੂੰ?" "ਇਹ ਤਾਂ ਪਤਾ ਨਹੀਂ, ਸੂਏ ਤੋਂ ਲੈ ਕੇ ਆਇਆ ਸੀ ਉਹਨੂੰ।" "ਓਦਣ ਵੀ ਬੈਠਾ ਰਿਹਾ ਹੋਣਾ ਹਰਨਾਮੀ ਕੋਲ?" "ਹਾਂ, ਓਦਣ ਵੀ ਗੱਲਾਂ ਜਿਹੀਆਂ ਮਾਰ ਕੇ ਗਿਆ ਸੀ।" "ਹੁਣ ਦੂਜੀ ਵਾਰ ਕਿਉਂ ਆਇਆ ਸੀ? ਸਾਲਾ ਭੇਡਾਂ ਦਾ ਗੂੰ।" "ਇਹ ਤਾਂ ਬਾਈ ਸਿਆਂ ਪਤਾ ਨਹੀਂ, ਹਰਨਾਮੀ ਨੂੰ ਪਤਾ ਹੋਊ।" ਪਾਲੀ ਖੜ੍ਹਾ ਹੋ ਗਿਆ। ਉਹਨੂੰ ਵਿਚਲੀ ਗੱਲ ਦਾ ਕੋਈ ਪਤਾ ਨਹੀਂ ਸੀ। ਉਹਨੇ ਖੇਤ ਜਾਣ ਦੀ ਕਾਹਲ ਦਿਖਾਈ। "ਚੰਗਾ, ਜਿੱਦਣ ਫੇਰ ਆਇਆ ਨਾ ਕਦੇ ਉਹ, ਬਿੜਕ ਰੱਖੀਂ, ਮੈਨੂੰ ਦੱਸੀਂ। ਤੂੰ ਤਾਂ ਘਰ ਦਾ ਮੁੰਡਾ ਏਂ, ਤੈਨੂੰ ਇੱਕ ਦਿਨ ਦਾਰੂ ਪਿਆਉਣੀ ਐ।" "ਬੱਸ, ਦਾਰੂ ਤਾਂ ਮੈਂ ਪੀਂਦਾ ਈ ਨਹੀਂ ਹੁੰਦਾ।"
ਊਂ ਤੈਨੂੰ ਦੱਸ ਦੂੰ ਜਿੱਦਣ ਫੇਰ ਆਇਆ ਨਾਜ਼ਰ ਕਦੇ। ਪਾਲੀ ਖੇਤ ਨੂੰ ਤੁਰ ਗਿਆ। ਉੱਥੋਂ ਚੱਲ ਕੇ ਅਰਜਨ ਆਪਣੀ ਬੈਠਕ ਵਿੱਚ ਆਇਆ। ਅਜੇ ਤਾਂ ਸੂਰਜ ਵੀ ਉੱਚਾ ਨਹੀਂ ਹੋਇਆ ਸੀ। ਬੋਤਲ ਵਿੱਚ ਬਚੀ ਪਈ ਸ਼ਰਾਬ ਉਹਨੇ ਕੌਲੀ ਵਿੱਚ ਪਾ ਲਈ, ਬਗੈਰ ਪਾਣੀ ਹੀ ਪੀ ਗਿਆ। ਉੱਤੋਂ ਦੀ ਇੱਕ ਘੁੱਟ ਪਾਣੀ ਦੀ ਭਰ ਲਈ ਬੱਸ। ਮੰਜੇ ਉੱਤੇ ਬੈਠਾ ਕੁਝ ਨਾ ਕੁਝ ਸੋਚਦਾ ਰਿਹਾ। ਉਹਨੂੰ ਮੁੜ-ਮੁੜ ਗੁੱਸਾ ਚੜ੍ਹਦਾ, ਕੁੱਤੀ ਰੰਨ, ਉਹਨੂੰ ਜਾਣ ਕੇ ਨਾ ਕਿਤੇ ਸੱਦਦੀ ਹੋਵੇ। ਉਹਦਾ ਜੀਅ ਕਰਦਾ ਕਿ ਉਹ ਹਰਨਾਮੀ ਕੋਲ ਹੁਣੇ ਜਾਵੇ ਤੇ ਉਹਨੂੰ ਸ਼ਾਂਤੀ ਨਾਲ ਪੁੱਛੇ ਕਿ ਭੇਡਾਂ ਵਾਲਾ ਉਹਦੇ ਕੋਲ ਕਿਉਂ ਆਉਂਦਾ ਹੈ। ਸਿੱਧਾ ਮੈਨੂੰ ਆਖ ਦੇਵੇ ਕਿ ਹੁਣ ਮੈਂ ਨਾ ਜਾਇਆ ਕਰਾਂ ਉਹਦੇ ਕੋਲ। ਦੂਜੇ ਬਿੰਦ ਉਹਨੂੰ ਨਾਜ਼ਰ ਉੱਤੇ ਹਰਖ ਆਉਣ ਲੱਗਦਾ, ਹਰਨਾਮੀ ਨਾਲ ਮੇਰੀ ਯਾਰੀ ਨੂੰ ਤਾਂ ਸਾਰਾ ਪਿੰਡ ਜਾਣਦਾ ਹੈ। ਇਹ ਕੋਈ ਲੁਕੀ-ਛਿਪੀ ਗੱਲ ਐ ਕਿਤੇ? ਫਿਰ ਨਾਜ਼ਰ ਨਹੀਂ ਜਾਣਦਾ? ਜੇ ਉਹ ਜਾਣਦਾ ਹੈ ਤਾਂ ਮੇਰੇ ਉੱਤੋਂ ਦੀ ਕਿਉਂ ਜਾਂਦਾ ਹੈ ਹਰਨਾਮੀ ਦੇ ਘਰ? ਉਹਨੂੰ ਮੇਰਾ ਨਹੀਂ ਪਤਾ? ਉਹ ਸਮਝਦਾ ਕੀ ਐ ਮੈਨੂੰ? ਮੈਂ ਤਾਂ ਜਾੜ੍ਹਾਂ ਕੱਢ ਕੇ ਰੱਖ ਦੂੰ ਮੇਰੇ ਸਾਲੇ ਦੀਆਂ। ਉਹਨੇ ਇੱਕ ਕੌਲੀ ਹੋਰ ਚਾੜ੍ਹ ਲਈ। ਉਹਦੀ ਭਤੀਜੀ ਲੂਣ ਵਾਲੀਆਂ ਬੇਸਣੀਆਂ ਦੋ ਰੋਟੀਆਂ, ਥਾਲੀ ਵਿੱਚ ਮੱਖਣੀ ਦਾ ਰੁੱਗ ਤੇ ਖੱਟੀ ਲੱਸੀ ਦਾ ਕੰਗਣੀ ਵਾਲਾ ਵੱਡਾ ਗਲਾਸ ਲੈ ਆਈ। ਕਹਿੰਦੀ, "ਚਾਚਾ, ਹਾਜ਼ਰੀ ਖਾ ਲੈ।" "ਹੁਣੇ ਖਾ ਲੈ, ਫਿਰ ਰੋਟੀਆਂ ਠੰਡੀਆਂ ਹੋ ਜਾਣਗੀਆਂ," ਬੇਬੇ ਨੇ ਆਖਿਆ। ਕੁੜੀ ਦੀ ਗੱਲ ਉੱਤੇ ਉਹ ਥੋੜ੍ਹਾ ਜਿਹਾ ਮੁਸਕਰਾਇਆ, ਪਰ ਉਹਦੇ ਦਿਮਾਗ਼ ਵਿੱਚ ਨਾਜ਼ਰ ਉਵੇਂ ਬੈਠਾ ਹੋਇਆ ਸੀ। ਉਹ ਮੰਜੇ ਉੱਤੇ ਟੇਢਾ ਹੋ ਗਿਆ ਤੇ ਹਰਨਾਮੀ ਸੰਬੰਧੀ ਹੋਰ ਸੋਚਣ ਲੱਗਿਆ। ਕੰਜਰ ਦੀ ਜਾਤ ਖਾਤਰ ਮੈਂ ਤਾਂ ਲੁਟਾ ਤਾ ਆਪਣੇ ਆਪ ਨੂੰ ਤੇ ਉਹ ਨਵਾਂ ਖਸਮ ਕਰਨ ਨੂੰ ਫਿਰਦੀ ਐ। ਸਮਝਦੀ ਕੀ ਐ, ਮੈਂ ਤਾਂ ਟੰਗਾਂ ਤੋੜ ਦੂੰ। ਤੇ ਫਿਰ ਉਹਨੂੰ ਲੱਗਿਆ, ਹਰਨਾਮੀ ਦਾ ਕੋਈ ਕਸੂਰ ਨਹੀਂ ਹੋਵੇਗਾ, ਜਿਹਨੇ ਮੇਰੀ ਖਾਤਰ ਆਪਣਾ ਆਦਮੀ ਛੱਡ ਦਿੱਤਾ, ਸਾਥ ਤੋਂ ਕਮਲਾ ਕਰਵਾ ਦਿੱਤਾ, ਔ ਫਿਰਦਾ ਏ ਪਾਗਲ ਬਣਿਆ। ਉਹ ਮੈਨੂੰ ਛੱਡ ਕੇ ਹੁਣ ਹੋਰ ਕਿਸੇ ਦੀ ਬੁੱਕਲ ਵਿੱਚ ਨਹੀਂ ਜਾ ਸਕਦੀ। ਇਹ ਤਾਂ ਲੋਕ ਹੀ ਕੰਜਰ ਨੇ। ਉੱਤੋਂ ਦੀ ਕਾਠੀ ਪਾਉਣ ਨੂੰ ਫਿਰਦਾ ਏ। ਬੋਤਲ ਵਿੱਚ ਬਾਕੀ ਰਹਿੰਦੀ ਇੱਕ ਕੌਲੀ ਵੀ ਉਹਨੇ ਪੀ ਲਈ ਤੇ ਮੱਖਣੀ ਨਾਲ ਰੋਟੀ ਖਾਣ ਲੱਗਿਆ, ਲੱਸੀ ਨਹੀਂ ਪੀਤੀ। ਹਰਦਿੱਤ ਨੂੰ ਹਾਕ ਮਾਰੀ, ਉਹ ਘਰ ਨਹੀਂ ਹੋਵੇਗਾ। ਕੈਲੋ ਆਈ ਤੇ ਪੁੱਛਿਆ, "ਕੀ ਐ ਚਾਚਾ?" ਉਹਨੇ ਪਾਣੀ ਦੀ ਗੜਵੀ ਮੰਗਵਾਈ ਤੇ ਉੱਜਲ ਨਾਲ ਪਾਣੀ ਪੀ ਕੇ ਉੱਥੇ ਹੀ ਮੰਜੇ ਉੱਤੇ ਟੇਢਾ ਹੋ ਗਿਆ। ਉੱਤੋਂ ਦੀ ਖੇਸ ਲੈ ਕੇ ਮੂੰਹ ਸਿਰ ਢੱਕ ਲਿਆ। ਥੋੜ੍ਹੀ ਦੇਰ ਬਾਅਦ ਉਹਨੂੰ ਨੀਂਦ ਆਉਣ ਲੱਗੀ। ਦੁਪਹਿਰ ਰੋਟੀ ਉਹਨੇ ਨਹੀਂ ਖਾਧੀ। ਕੈਲੋ ਨੇ ਬੈਠਕ ਵਿੱਚ ਆ ਕੇ ਹਾਕਾਂ ਮਾਰੀਆਂ, ਪਰ ਉਹ ਜਾਗਿਆ ਨਹੀਂ। ਪਿਛਲੇ ਪਹਿਰ ਉੱਠਿਆ, ਪਾਣੀ ਲੈ ਕੇ ਮੂੰਹ-ਹੱਥ ਧੋਤਾ, ਪੱਗ ਤੇ ਚਾਦਰਾ ਖੋਲ੍ਹ ਕੇ ਦੁਬਾਰਾ ਬੰਨ੍ਹੇ। ਹੱਥ ਵਿੱਚ ਗੰਡਾਸਾ ਲੈ ਕੇ ਘਰੋਂ ਬਾਹਰ ਹੋ ਗਿਆ। ਸੱਥ ਵਿੱਚ ਖੁੰਢ ਉੱਤੇ ਬੈਠਾ ਰਿਹਾ। ਦਿਨ ਛਿਪਣ ਲੱਗਿਆ ਤਾਂ ਘੁੱਦੇ ਝਿਉਰ ਦੇ ਘਰ ਨੂੰ ਹੋ ਲਿਆ। ਉਹ ਘਰ ਹੀ ਸੀ। ਕਹਿੰਦਾ, "ਘੁੱਦਿਆ, ਹੈ ਕੋਈ ਅਧੀਆ ਪਊਆ?" "ਹਾਂ, ਬੋਲ।" "ਇੱਕ ਅਧੀਆ ਦੇ ਦੇ ਫਿਰ।" "ਦੇਈਂ ਚੰਗਾ, ਪੈਸੇ ਮਨ ਮਰਜ਼ੀ ਦੇ ਲੈ ਲੈ। ਦਾਰੂ ਤਾਂ ਅਰਜਣਾ ਪਹਿਲੇ ਤੋੜ ਦੀ ਐ, ਕੱਲ੍ਹ ਈ ਕੱਢੀ ਸੀ। ਫੰਬੇ ਨੂੰ ਅੱਗ ਲੱਗਦੀ ਐ, ਦੇਖ ਲੈ ਚਾਹੇ।" ਅਧੀਆ ਉਹਨੇ ਡੱਬ ਵਿੱਚ ਟੰਗਿਆ ਤੇ ਹਰਨਾਮੀ ਦੇ ਘਰ ਆ ਗਿਆ। ਉਹ ਰੋਟੀ ਪਕਾਉਣ ਦਾ ਆਹਰ ਜਿਹਾ ਕਰ ਰਹੀ ਸੀ। ਚੌਂਤਰੇ ਤੋਂ ਥੋੜ੍ਹਾ ਜਿਹਾ ਹਟਵਾਂ ਛੋਟਾ ਪਾਲੀ ਖੜ੍ਹਾ ਸੀ। ਨਾਲ ਦੀ ਨਾਲ ਉਹ ਪਾਲੀ ਨਾਲ ਕੋਈ ਗੱਲ ਵੀ ਕਰਦੀ ਜਾ ਰਹੀ ਸੀ। ਦਰਵਾਜ਼ੇ ਵਿੱਚ ਆ ਕੇ ਅਰਜਨ ਨੇ ਖੁੰਘਰ ਮਾਰੀ, "ਆ ਗਿਆ ਵਰੀ ਦਾ ਤਿਉਰ।" ਹਰਨਾਮੀ ਹੱਸੀ, ਪਾਲੀ ਵੀ ਹੱਸਣ ਲੱਗਿਆ। "ਸਾਲਿਓ, ਹੱਸੀ ਕਿਉਂ ਜਾਂਦੇ ਓ?"
ਅਰਜਨ ਨੇ ਭੋਲਾ ਜਿਹਾ ਬਣ ਕੇ ਪੁੱਛਿਆ। ਹਰਨਾਮੀ ਉਹਦੇ ਕੋਲ ਆਈ ਤੇ ਉਹਦਾ ਮੂੰਹ ਸੁੰਘਣ ਲੱਗੀ। ਉਹ ਕਹਿੰਦਾ, ਪੀਤੀ ਨਹੀਂ, ਪੀਣੀ ਐ, ਕੌਲੀ ਭਾਂਡਾ ਦੇ ਕੋਈ। ਉਹ ਉਹਨੂੰ ਬਾਹੋਂ ਫੜ ਕੇ ਬੈਠਕ ਵਿੱਚ ਲੈ ਗਈ। ਬੈਠਕ ਵਿੱਚ ਲਾਲਟੈਣ ਜਗਾ ਦਿੱਤੀ। ਦੂਜੀ ਵਾਰ ਆਈ ਤਾਂ ਪਾਣੀ ਦੀ ਗੜਵੀ ਤੇ ਕੌਲੀ ਦੇ ਗਈ। ਜਾਣ ਲੱਗੀ ਤਾਂ ਅਰਜਨ ਨੇ ਉਹਨੂੰ ਬਾਹੋਂ ਫੜ ਲਿਆ। ਕਹਿੰਦਾ, ਇੱਕ ਛਿੱਟ ਲੈ ਵੀ ਜਾ, ਨਾਲੇ ਇੱਕ ਗੱਲ ਕਰਨੀ ਐ ਤੇਰੇ ਨਾਲ। ਗੱਲਾਂ ਜਿੰਨੀਆਂ ਮਰਜ਼ੀ ਗੱਲਾਂ ਕਰਨ ਤੇ ਈ ਆਂ, ਮੈਂ ਰੋਟੀ ਪਕਾ ਲਾਂ ਪਹਿਲਾਂ, ਪਾਲੀ ਨੂੰ ਰੋਟੀ ਦੇਣੀ ਐ। ਖਿਚੜੀ ਨਹੀਂ ਪਈ? ਖਿਚੜੀ ਦੀ ਬਾਟੀ ਭਰ ਤੇ ਤੁਰਦਾ ਕਰ ਪਾਲੀ ਨੂੰ। ਅੱਜ ਖਿਚੜੀ ਧਰ ਈ ਨਹੀਂ ਹੋਈ, ਮੈਂ ਕਿਹਾ ਚੱਲ ਰੋਟੀਆਂ ਲਾਹ ਲੈਨੀ ਆਂ ਦੋ-ਦੋ, ਕਿਹੜਾ ਵੱਡਾ ਗਾਹੜ ਐ ਕੋਈ। ਇੱਕ ਕੌਲੀ ਹਰਨਾਮੀ ਨੂੰ ਦੇ ਕੇ ਇੱਕ ਕੌਲੀ ਅਰਜਨ ਨੇ ਆਪ ਪੀ ਲਈ। ਉਹ ਬੈਠਕ ਵਿੱਚ ਹੀ ਬੈਠਾ ਰਿਹਾ ਤੇ ਕੋਈ ਗੀਤ ਜਿਹਾ ਗਾਉਣ ਲੱਗਿਆ। ਹਰਨਾਮੀ ਚੁੱਲ੍ਹੇ ਕੋਲ ਗਈ ਤੇ ਅੱਗ ਮਚਾ ਕੇ ਰੋਟੀ ਪਕਾਉਣ ਲੱਗੀ। ਸਾਬਤ ਮੂੰਗੀ ਦੀ ਦਾਲ ਉਹਨੇ ਹਾਰੇ ਧਰ ਰੱਖੀ ਸੀ। ਦਾਲ ਘੋਟ ਕੇ ਪਾਲੀ ਦੀ ਬਾਟੀ ਵਿੱਚ ਦੋ ਕੜਛੀਆਂ ਪਾਈਆਂ ਤੇ ਤਿੰਨ ਮੰਨਾਂ ਵਰਗੀਆਂ ਰੋਟੀਆਂ ਉਹਦੇ ਹੱਥ ਉੱਤੇ ਰੱਖ ਦਿੱਤੀਆਂ। ਥੋੜ੍ਹਾ ਜਿਹਾ ਆਟਾ ਉਹਨੇ ਪਰਾਤ ਵਿੱਚ ਹੋਰ ਗੁੰਨ੍ਹ ਲਿਆ। ਛੇ-ਸੱਤ ਰੋਟੀਆਂ ਲਾਹ ਲਈਆਂ। ਪਾਲੀ ਨੇ ਰੋਟੀ ਖਾ ਕੇ ਪਾਣੀ ਮੰਗਿਆ। ਹਰਨਾਮੀ ਨੇ ਉਹਦੀ ਦਾਲ ਨਾਲ ਲਿੱਬੜੀ ਬਾਟੀ ਪਾਣੀ ਦੀ ਭਰ ਦਿੱਤੀ ਤੇ ਫਿਰ ਤੌੜੀ ਦਾ ਦੁੱਧ ਰਿੜਕਣੇ ਵਿੱਚ ਵਧਾਉਣ ਲੱਗੀ। ਪਾਲੀ ਨੂੰ ਕਹਿੰਦੀ, ਦੁੱਧ ਪੀ ਕੇ ਜਾਵੀਂ, ਮੈਂਸ ਦੀ ਸੰਨੀ ਦੇਖ, ਖਾ ਲਈ, ਫਿਰ ਧਾਰ ਕੱਢਣੀ ਐ ਮੈਂ। ਪਾਲੀ ਮੈਂਸ ਦੀ ਖੁਰਲੀ ਵਿੱਚ ਨਿਗਾਹ ਮਾਰ ਕੇ ਆਇਆ ਤੇ ਕਹਿੰਦਾ, ਬੱਸ ਖਾ ਲਈ ਸਮਝ, ਬਾਲਟੀ ਤਿਆਰ ਕਰ ਧਾਰ ਨੂੰ। ਉਹਨੇ ਇੱਕ ਕੌਲੀ ਵਿੱਚ ਦਾਲ ਪਾਈ, ਵਿੱਚ ਮੱਖਣੀ ਪਾ ਕੇ ਤੇ ਇੱਕ ਚਮਚਾ ਰੱਖ ਕੇ ਉਹ ਪਾਲੀ ਨੂੰ ਕਹਿੰਦੀ, ਤੂੰ ਖੜ੍ਹਾ ਰਹਿ ਇੱਥੇ ਹੀ ਚੌਂਤਰੇ ਕੋਲ, ਕੁੱਤੇ ਬਿੱਲੀ ਤੋਂ ਨਿਗਾਹ ਰੱਖੀਂ, ਮੈਂ ਆਉਣੀ ਆਂ। ਉਹ ਬੈਠਕ ਵਿੱਚ ਗਈ ਤਾਂ ਅਰਜਨ ਨੇ ਕੌਲੀ ਵਿੱਚ ਦਾਰੂ ਪਾਉਣ ਲਈ ਅਧੀਆ ਫੜਿਆ ਹੋਇਆ ਸੀ। ਆਪ ਪੀ ਕੇ ਉਹਨੇ ਇੱਕ ਕੌਲੀ ਹਰਨਾਮੀ ਨੂੰ ਭਰ ਦਿੱਤੀ। ਉਹ ਕਹਿੰਦੀ, ਨਹੀਂ ਮੈਂ ਤਾਂ ਬੱਸ, ਤੂੰ ਪੀ, ਆਹ ਦਾਲ ਪਈ ਐ, ਮੈਂ ਤਾਂ ਧਾਰ ਕੱਢਣੀ ਐ ਹਲੇ। ਪਾਲੀ ਗਿਆ ਨਹੀਂ? ਅਰਜਨ ਨੇ ਉਹਦੀ ਬਾਂਹ ਫੜਨੀ ਚਾਹੀ, ਪਰ ਉਹ ਤਾਂ ਹਵਾ ਦੇ ਬੁੱਲੇ ਵਾਂਗ ਬੈਠਕ ਵਿੱਚੋਂ ਬਾਹਰ ਨਿਕਲ ਗਈ ਸੀ। ਦੋ ਚਮਚੇ ਮੂੰਹ ਵਿੱਚ ਪਾ ਕੇ ਅਰਜਨ ਨੇ ਦਾਲ ਦਾ ਸਵਾਦ ਦੇਖਿਆ। ਦਾਰੂ ਬਹੁਤ ਤਿੱਖੀ ਸੀ। ਕੌਲੀ ਵਿੱਚ ਪਾਈ ਦਾਰੂ ਉਹਨੇ ਉਵੇਂ ਪਈ ਰਹਿਣ ਦਿੱਤੀ। ਦਾਲ ਵਾਲੀ ਕੌਲੀ ਵੱਡੀ ਸੀ। ਦਾਲ ਵਾਲੀ ਕੌਲੀ ਨਾਲ ਦਾਰੂ ਵਾਲੀ ਕੌਲੀ ਢੱਕ ਦਿੱਤੀ। ਹਰਨਾਮੀ ਨੇ ਮੈਂਸ ਦੀ ਧਾਰ ਕੱਢੀ, ਰਿੜਕਣੇ ਵਿੱਚ ਕੱਚਾ ਦੁੱਧ ਪਾ ਦਿੱਤਾ। ਪਤੀਲੇ ਵਿੱਚ ਰੱਖੇ ਪੱਕੇ ਦੁੱਧ ਵਿੱਚ ਹੁਣ ਦੀ ਕੱਢੀ ਧਾਰ ਦਾ ਥੋੜ੍ਹਾ ਜਿਹਾ ਦੁੱਧ ਪਾਇਆ ਤੇ ਪਤੀਲਾ ਚੁੱਲ੍ਹੇ ਉੱਤੇ ਧਰ ਦਿੱਤਾ। ਵਿੱਚ ਦੋ ਰੋੜੀਆਂ ਗੁੜ ਦੀਆਂ ਸੁੱਟ ਦਿੱਤੀਆਂ, ਹੇਠ ਤੇਜ਼ ਅੱਗ ਮਚਾ ਦਿੱਤੀ। ਬਾਕੀ ਰਹਿੰਦਾ ਕੱਚਾ ਦੁੱਧ ਡੋਲੂ ਭਰ ਕੇ ਉਹਨੇ ਵਰਾਂਡੇ ਵਿੱਚ ਕਿੱਲੇ ਉੱਤੇ ਟੰਗ ਦਿੱਤਾ, ਤੜਕੇ ਦੀ ਚਾਹ ਵਾਸਤੇ। ਚੁੱਲ੍ਹੇ ਧਰਿਆ ਕੱਚਾ-ਪੱਕਾ ਦੁੱਧ ਜਦੋਂ ਉਬਾਲਾ ਖਾ ਗਿਆ ਤਾਂ ਪਤੀਲਾ ਉਹਨੇ ਥੱਲੇ ਲਾਹ ਲਿਆ ਤੇ ਦੋ ਭਲੇ ਭਰ ਕੇ ਪਾਲੀ ਦੀ ਬਾਟੀ ਵਿੱਚ ਪਾਏ। ਪਾਲੀ ਤੱਤਾ-ਤੱਤਾ ਦੁੱਧ ਸੜਾਕੇ ਮਾਰ-ਮਾਰ ਪੀਣ ਲੱਗਿਆ। ਰਿੜਕਣਾ ਸੰਭਾਲ ਕੇ ਉਹਨੇ ਰੋਟੀਆਂ ਨੂੰ ਪੋਣੇ ਵਿੱਚ ਵਲ੍ਹੇਟਿਆ ਤੇ ਛਾਬੇ ਵਿੱਚ ਧਰ ਕੇ ਉਹਨੂੰ ਆਲੇ ਵਿੱਚ ਰੱਖ ਦਿੱਤਾ। ਆਲੇ ਨੂੰ ਕੁੰਡਾ ਲਾ ਦਿੱਤਾ ਤੇ ਕੁੰਡੇ ਵਿੱਚ ਟੀਡੀ ਵੀ ਅੜਾ ਦਿੱਤੀ। ਦਾਲ ਵਾਲਾ ਤਪਲਾ ਚੁੱਲ੍ਹੇ ਮੂਹਰੇ ਅੱਗ ਕੱਢ ਕੇ ਰੱਖ ਦਿੱਤਾ। ਦੁੱਧ ਵਾਲੇ ਪਤੀਲੇ ਨੂੰ ਬਰਾਂਡੇ ਵਿੱਚ ਰੱਖਿਆ। ਉੱਤੇ ਪਰਾਤ ਰੱਖ ਕੇ ਦੋ ਡਬਲ ਇੱਟਾਂ ਧਰ ਦਿੱਤੀਆਂ। ਪਾਲੀ ਘਰ ਨੂੰ ਗਿਆ ਤਾਂ ਉਹ ਬੈਠਕ ਵਿੱਚ ਅਰਜਨ ਕੋਲ ਆ ਬੈਠੀ। ਅਰਜਨ ਨੇ ਢਕੀ ਪਈ ਕੌਲੀ ਸ਼ਰਾਬ ਦੀ ਪੀ ਲਈ ਸੀ। ਹੁਣ ਉਹ ਚੁੱਪ ਕੀਤਾ ਛੱਤ ਵੱਲ ਝਾਕੀ ਜਾ ਰਿਹਾ ਸੀ। "ਹੁਣ ਦੱਸ ਕੀ ਐ?" ਹਰਨਾਮੀ ਉਹਦੇ ਮੰਜੇ ਉੱਤੇ ਹੀ ਉਹਦੇ ਨਾਲ ਘੁਸੜ ਕੇ ਬੈਠ ਗਈ। ਅਰਜਨ ਠੀਕ ਹੋ ਕੇ ਬਹਿ ਗਿਆ। ਕੌਲੀ ਵਿੱਚ ਉਹਨੇ ਦਾਰੂ ਪਾਈ। ਵਿੱਚ ਥੋੜ੍ਹਾ ਪਾਣੀ ਪਾ ਕੇ ਕੌਲੀ ਹਰਨਾਮੀ ਨੂੰ ਫੜਾ ਦਿੱਤੀ। ਉਹਨੇ ਪੀ ਲਈ ਤੇ ਤੁੜਤੁੜੀ ਲਈ। ਕਹਿੰਦੀ, "ਕੌੜੀ ਐ।" ਇੱਕ ਚਮਚਾ ਦਾਲ ਦਾ ਮੂੰਹ ਵਿੱਚ ਪਾ ਕੇ ਅਰਜਨ ਵੱਲ ਹਸਰਤ ਭਰੀਆਂ ਨਜ਼ਰਾਂ ਨਾਲ ਝਾਕਣ ਲੱਗੀ। ਹਰਨਾਮੀ ਦੀਆਂ ਅੱਖਾਂ ਵਿੱਚ ਪਿਆਜ਼ੀ ਰੰਗ ਉੱਤਰ ਆਇਆ ਸੀ। ਇੱਕ ਕੌਲੀ ਅਰਜਨ ਨੇ ਆਪ ਪੀ ਲਈ। ਪੀ ਕੇ ਸੁੱਕਾ-ਸੁੱਕਾ ਖੰਘਣ ਲੱਗਿਆ। ਅਧੀਆ ਹੁਣ ਖਾਲੀ ਸੀ। ਉਹ ਹਰਨਾਮੀ ਤੋਂ ਦੂਰ ਹੋ ਕੇ ਬੈਠ ਗਿਆ। ਪੁੱਛਣ ਲੱਗਿਆ, "ਕੱਲ੍ਹ ਨਾਜਰ ਆਇਆ ਸੀ ਇੱਥੇ?" "ਕਿਹੜਾ ਨਾਜਰ?" ਹਰਨਾਮੀ ਨੇ ਅੱਖਾਂ ਛੋਟੀਆਂ ਕਰ ਕੇ ਹੈਰਾਨੀ ਜਿਹੀ ਦਿਖਾਈ। "ਨਾਜਰ ਨੀਂ ਜਾਣਦੀ? ਭੇਡਾਂ ਆਲਾ, ਮੈਗਲ ਕਾ।" "ਅੱਛਿਆ-ਅੱਛਿਆ ਉਹ, ਮੈਂ ਕਿਹਾ ਪਤਾ ਨੀ ਕਿਹੜੇ ਨਾਜਰ ਦੀ ਗੱਲ ਕਰਦਾ ਐਂ। ਹਾਂ, ਆਇਆ ਸੀ ਕੱਲ੍ਹ। ਕੀ ਕਹਿੰਦਾ ਸੀ?" ਅਰਜਨ ਮੀਸਣਾ ਬਣ ਕੇ ਬੈਠਾ ਹੋਇਆ ਸੀ। ਗੋਡੇ ਇਕੱਠੇ ਕਰਕੇ ਉੱਤੋਂ ਦੀ ਬਾਹਾਂ ਵਲ ਲਈਆਂ ਸਨ। ਠੋਡੀ ਨੂੰ ਇੱਕ ਗੋਡੇ ਨਾਲ ਵਾਰ-ਵਾਰ ਘਸਾ ਰਿਹਾ ਸੀ। "ਬੱਸ ਊਈਂ ਆ ਗਿਆ ਵਿਚਾਰਾ। ਦੇਖੀਂ ਨਾ, ਕਹਿਣਾ ਕੀ ਸੀ ਉਹਨੇ?" "ਵਿਚਾਰਾ? ਉਹ ਵਿਚਾਰਾ ਭੈਣ ਗੜਾਵਾ?" "ਕਿਉਂ, ਤੈਨੂੰ ਕੀ ਸ਼ੱਕ ਹੋ ਗਿਆ ਉਹਦੇ 'ਤੇ? ਤੂੰ ਨੀਂ ਜਾਣਦੀ? ਉਹ ਤਾਂ ਪੱਕਾ ਕੰਜਰ ਐ ਭੈਣ ਦਾ ਯਾਰ।" "ਹੱਛਾ! ਨਾ ਤੈਨੂੰ ਕਹਿੰਦਾ ਕੀ ਸੀ? ਕਿਉਂ ਆਇਆ ਸੀ?" "ਕਹਿਣਾ ਕੀ ਸੀ, ਬੱਸ ਗਿੰਦਰ ਦਾ ਹਾਲ-ਚਾਲ ਪੁੱਛਦਾ ਰਿਹਾ, ਹੋਰ ਤਾਂ ਕੁਸ਼ ਨੀਂ ਆਖਿਆ ਮੈਨੂੰ। ਬੱਸ ਥੋੜ੍ਹਾ ਚਿਰ ਈ ਬੈਠਾ ਸੀ ਉਹ ਤਾਂ।" ਅਰਜਨ ਉਹਦੇ ਚਿਹਰੇ ਵੱਲ ਲਗਾਤਾਰ ਝਾਕੀ ਜਾ ਰਿਹਾ ਸੀ। ਉਹਦੇ ਚਿਹਰੇ ਤੋਂ ਉਹ ਕੁਝ ਜਾਣਨਾ ਚਾਹੁੰਦਾ ਸੀ। ਚਾਹੁੰਦਾ ਸੀ ਗੱਲਾਂ ਵਿੱਚੋਂ ਹੀ ਕੋਈ ਗੱਲ ਨਿਕਲ ਆਵੇ। ਪਰ ਹਰਨਾਮੀ ਵੀ ਪੱਕੀ ਸੀ। ਉਹਨੇ ਇਸ ਤਰ੍ਹਾਂ ਗੱਲਾਂ ਕੀਤੀਆਂ ਜਿਵੇਂ ਨਾਜਰ ਦਾ ਉਹਦੇ ਘਰ ਆਉਣਾ ਕੋਈ ਖ਼ਾਸ ਗੱਲ ਨਾ ਹੋਵੇ। ਥੋੜ੍ਹਾ ਚਿਰ ਬੈਠ ਕੇ ਉਹ ਬੈਠਕ ਵਿੱਚੋਂ ਉੱਠੀ ਤੇ ਕਹਿੰਦੀ, "ਬੱਸ, ਹੋਰ ਤਾਂ ਨੀਂ ਪੀਣੀ?" "ਹੋਰ ਕਿੱਥੇ ਆ ਹੁਣ, ਅਧੀਆ ਲਿਆਂਦਾ ਸੀ, ਮੁੱਕ ਗਿਆ। ਪੀਣੀ ਐ ਤਾਂ ਲਿਆ ਦਿੰਨੀ ਆਂ, ਓਦਣ ਦੀ ਪਊਆ ਕੁ ਬਚੀ ਪਈ ਐ ਬੋਤਲ 'ਚ।" "ਅੱਛਾ, ਅਜੇ ਤਾਈਂ ਰੱਖੀ ਬੈਠੀ ਐਂ? ਮੈਂ ਤਾਂ ਸਮਝਿਆ ਤੂੰ ਡੱਫ ਗਈ ਹੋਵੇਂਗੀ।" "ਮੈਂ ਕੱਲੀ ਕਦੇ ਨੀਂ ਪੀਂਦੀ ਹੁੰਦੀ, ਚਾਹੇ 100 ਬੋਤਲ ਪਈ ਹੋਵੇ। ਤੈਨੂੰ ਕਿਹੜਾ ਪਤਾ ਨੀਂ। ਇਹ ਤਾਂ ਬੱਸ ਤੂੰ ਈ ਐਂ ਜਿਹਦੇ ਹੱਥੋਂ ਲੈ ਕੇ ਪੀਣ ਨੂੰ ਜੀਅ ਕਰਦਾ ਰਹਿੰਦਾ ਏ। ਐਵੇਂ ਉਸ ਸ਼ਿਆਮੋ ਕੰਜਰੀ ਨੇ ਚਸਕਾ ਪਾ ਤਾ ਮੈਨੂੰ।" "ਚੰਗਾ ਚੱਕ ਲਿਆ ਫਿਰ, ਕਿੱਥੇ ਐ ਬੋਤਲ?" ਉਹ ਸਬਾਤ ਵਿੱਚ ਪਈ ਬੋਤਲ ਲੈ ਆਈ। ਕਹਿਣ ਲੱਗੀ, "ਮੈਂ ਤਾਂ ਬੱਸ, ਤੂੰ ਪੀ ਲੈ ਜਿੰਨੀ ਕੁ ਲੋੜ ਐ।" "ਇੱਕ ਕੌਲੀ ਤਾਂ ਲੈ, ਹੋਰ ਫੇਰ ਨਾ ਪੀਈਂ ਬੇਸ਼ੱਕ।" ਉਹਨੇ ਮੱਲੋ-ਮੱਲੀ ਇੱਕ ਕੌਲੀ ਭਰ ਕੇ ਹਰਨਾਮੀ ਅੱਗੇ ਕਰ ਦਿੱਤੀ। ਕੌਲੀ ਖਾਲੀ ਕਰਕੇ ਉਹ ਰੋਟੀ ਲੈਣ ਲਈ ਚੌਂਤਰੇ ਉੱਤੇ ਆ ਗਈ। ਦੋ ਕੌਲੀਆਂ ਵਿੱਚ ਦਾਲ ਪਾਈ, ਵਿੱਚ ਖਾਸੀ ਮੱਖਣੀ। ਇੱਕ ਥਾਲੀ ਵਿੱਚ ਸਾਰੀਆਂ ਰੋਟੀਆਂ ਰੱਖ ਕੇ ਬੈਠਕ ਵਿੱਚ ਲੈ ਆਈ। ਅਰਜਨ ਕੌਲੀ ਚਾੜ੍ਹ ਚੁੱਕਿਆ ਸੀ। ਉਹਨੂੰ ਖਾਸਾ ਨਸ਼ਾ ਹੋ ਚੱਲਿਆ ਸੀ। ਰੋਟੀ ਖਾਂਦੇ ਉਹਨੇ ਇੱਕ ਕੌਲੀ ਹੋਰ ਭਰ ਲਈ। ਹਰਨਾਮੀ ਨੂੰ ਕਹਿੰਦਾ, "ਅੱਧੀ ਤੂੰ ਲੈ ਲੈ।" ਉਹ ਕਹਿੰਦੀ, "ਰਾਮ-ਰਾਮ ਕਰ, ਐਨੀ ਮੈਥੋਂ ਕਿੱਥੇ ਝੱਲੀ ਜਾਂਦੀ ਐ। ਮੇਰੀ ਤਾਂ ਐਨੀ ਨਾਲ ਈ ਪੈਰ ਥਿੜਕਦੇ ਫਿਰਦੇ ਆ।"
ਰੋਟੀ ਖਾ ਕੇ ਉਹ ਬੈਠ ਗਏ। ਅਰਜਨ ਪੁੱਛਣ ਲੱਗਿਆ, "ਭਾਂਡਾ-ਟੀਂਡਾ ਸਾਂਭ ਤਾ ਸਭ?" "ਉਹ ਤਾਂ ਤੜਕੇ ਦੇਖਿਆ ਜਾਊ ਹੁਣ।" "ਦੇਖੀਂ ਨਾ, ਤੂੰ ਇਉਂ ਦੱਸ ਬਈ ਪੈਣਾ ਇੱਥੇ ਈ ਐ ਕਿ ਜਾਏਂਗਾ?" "ਜਾਣਾ ਮੈਂ ਹੁਣ ਕਿੱਧਰ ਐ, ਹੁਣ ਤਾਂ ਆ ਗਿਆ ਮੈਂ, ਜਿੱਥੇ ਆਉਣਾ ਸੀ, ਹੁਣ ਹੋਰ ਢੋਈ ਕਿੱਥੇ?" ਹਰਨਾਮੀ ਮੰਜਾ ਵਿਛਾਉਣ ਲੱਗੀ। ਅਰਜਨ ਆਪਣੇ ਮੰਜੇ 'ਤੇ ਖੜ੍ਹਾ ਹੋ ਗਿਆ ਤੇ ਲੋਰ ਜਿਹੇ ਵਿੱਚ ਆ ਕੇ ਹਰਨਾਮੀ ਨੂੰ ਛੇੜਨ ਲੱਗਿਆ। ਕਹਿੰਦਾ, "ਕੰਜਰ ਦੀਏ, ਧੋਖਾ ਨਾ ਦੇ ਜੀਂ ਕਿਤੇ। ਹੁਣ ਤਾਂ ਹੋਰ ਬੰਦੇ ਵੀ ਆਉਣ ਲੱਗ ਪਏ ਤੇਰੇ ਕੋਲ।" ਉਹ ਲਾਚੜ ਗਈ ਸੀ। ਕਹਿੰਦੀ, "ਕਿਉਂ? ਤੂੰ ਕੱਲੇ ਨੇ ਠੇਕਾ ਲਿਆ ਹੋਇਆ ਮੇਰਾ? ਹੋਰ ਕਿਤੇ ਨਹੀਂ, ਮੇਰਾ ਸਾਲਾ ਕੋਈ ਹੱਥ ਲਾ ਕੇ ਤਾਂ ਦੇਖੇ ਤੈਨੂੰ। ਐਡਾ ਆ ਗਿਆ ਤੂੰ ਸੂਰਮਾ।" "ਹਾਂ, ਦੇਖ ਲਈਂ ਫਿਰ। ਠੇਕਾ ਲਿਆ ਹੋਇਆ ਤਾਂ ਲੈ ਚੱਲ ਮੈਨੂੰ ਆਪਦੇ ਘਰ, ਵਸਾ ਮੈਨੂੰ ਆਪਦੇ। ਲੱਤਾਂ 'ਚ ਪੂੰਛ ਕਾਹਨੂੰ ਭੜੀਚਦਾ ਫਿਰਦਾਂ? ਘਰੇ ਕਿਵੇਂ ਲੈ ਜਾਂ ਤੈਨੂੰ? ਕੀ ਪਤੈ ਤੇਰਾ, ਖ਼ਬਰੇ ਕਿੰਨੇ ਕੁ ਦੇਖੇ ਹੋਣਗੇ ਤੂੰ ਪਹਿਲਾਂ ਮੇਰੇ ਅਰਗੇ। ਅਜੇ ਵੀ ਕੀ ਪਤੈ?" ਔਰਤ ਕਿੰਨੀ ਵੀ ਬਦਕਾਰ ਹੋਵੇ, ਅਜਿਹਾ ਮਿਹਣਾ ਕਦੇ ਨਹੀਂ ਝੱਲਦੀ। ਕਹਿੰਦੀ, "ਤਾਂ ਫੇਰ ਨਾਜ਼ਰ ਦਾ ਕੀ ਡਰ ਐ ਤੈਨੂੰ?" ਇੱਕਦਮ ਅਰਜਨ ਦੇ ਕੰਨ ਖੜ੍ਹੇ ਹੋ ਗਏ। ਕਹਿੰਦਾ, "ਹਾਂ, ਇਹੀ ਤਾਂ ਕਹਾਉਣਾ ਸੀ ਤੈਥੋਂ।" "ਇਹਦਾ ਮਤਲਬ ਹੁਣ ਉਹ ਵੀ?" "ਹਾਂ, ਉਹ ਵੀ ਤਾਂ।" "ਉਹ ਵੀ ਸਹੀ। ਤੇਰੇ ਕੱਲੇ ਦੀ ਮੈਂ ਬੈਅ ਤਾਂ ਨਹੀਂ ਕਰਾਈ ਹੋਈ।" ਉਹ ਅਣਜਾਣੇ ਹੀ ਕਿਸੇ ਲੋਰ ਜਿਹੇ ਵਿੱਚ ਆ ਕੇ ਆਖ ਗਈ। ਚੰਗਾ ਭਲਾ ਗੱਲਾਂ ਕਰਦਾ ਉਹ ਭਖ ਉੱਠਿਆ। ਢਿੱਲਾ ਜਿਹਾ ਕਰਕੇ ਇੱਕ ਥੱਪੜ ਹਰਨਾਮੀ ਦੇ ਕੰਨ ਉੱਤੇ ਜੜ ਦਿੱਤਾ। ਕੜਕਿਆ, "ਮੈਂ ਤਾਂ ਜਾਨ ਕੱਢ ਕੇ ਰੱਖ ਦੂੰ ਸਾਲੇ ਮੇਰੇ ਦੀਏ, ਸੜਾਂ ਖਿੱਚ ਦੂੰ ਤੇਰੀਆਂ।" ਉਹਨੇ ਇੱਕ ਮੁੱਕਾ ਵੱਟ ਕੇ ਉਹਦੀ ਵੱਖੀ ਵਿੱਚ ਮਾਰਿਆ। ਉਹ ਥੱਲੇ ਡਿੱਗ ਪਈ। ਵੱਖੀ ਘੁੱਟਣ ਲੱਗੀ। ਉਹਦੇ ਕੋਲੋਂ ਰੋਇਆ ਨਹੀਂ ਜਾ ਰਿਹਾ ਸੀ। ਜੱਫੀ ਭਰ ਕੇ ਅਰਜਨ ਨੇ ਉਹਨੂੰ ਮੰਜੇ ਉੱਤੇ ਸੁੱਟ ਲਿਆ। ਲਾਲਟੈਨ ਦੀ ਬੱਤੀ ਨੀਵੀਂ ਕਰ ਦਿੱਤੀ। ਮੋਹ ਦਾ ਦਿਖਾਵਾ ਜਿਹਾ ਕਰਕੇ ਪੁੱਛਣ ਲੱਗਿਆ, "ਦਰਵਾਜ਼ੇ ਦਾ ਅੰਦਰਲਾ ਕੁੰਡਾ ਲਾ ਆਈ ਸੀ?"